ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਚੱਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਨੇੜੇ
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 9501926872 ਬਈ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਮੋਬਾਈਲ ਨੰਬਰ ਹੈਗਾ 95014 ਬਈ 33579।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ
ਇੱਕ ਵੀ ਹੋਰ ਗੱਲ ਹੈ, ਕਦੋਂ ਕਿਸੇ ਨੇ ਕੋਈ ਗਾਂ ਜਾਂ ਵੱਛੀ ਵੇਚਣੀ ਹੋਵੇ, ਆਹ ਨੰਬਰ ਤੇ ਸੰਪਰਕ ਕਰ ਲਿਆ ਕਰਨ, ਵੀਡੀਓ ਪਾ ਦਿਆ ਕਰਨ। ਕਿਸੇ ਨੇ ਵੱਛੀ ਬੁੱਛੀ ਵੇਚਣੀ ਹੁੰਦੀ ਹੈ ਚੰਗੀ, ਹਾਂ, ਆਹ ਨੰਬਰ ਤੇ ਵੀਡੀਓ ਪਾ ਦਿਆ ਕਰਨ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਕਿਸੇ ਨੇ ਗਾਂ ਵੇਚਣੀ ਹੁੰਦੀ ਹੈਗੀ।
ਠੀਕ ਆ ਬਾਈ।
ਹਾਂ।
ਤੇ ਬਾਈ ਕਿੱਥੋਂ ਲਿਆਂਦਾ ਡਾਇਮੰਡ ਪੀਸ ਫਿਰ?
ਇਹ ਵੀ ਮਸਾਂ ਲਿਆਂਦਾ ਭਾਲ ਕੇ ਡਾਇਮੰਡ ਪੀਸ। ਬਾਕੀ ਤੂੰ ਐਂ ਦੇਖ ਲੈ, ਕੋਈ ਮੂੰਹ ਚੋਂ ਦੋ ਦੰਦ ਹੋਊ, ਚਾਰ ਦੰਦ ਹੋਊਗੇ। ਪਹਿਲਾਂ ਤੂੰ ਮੂੰਹ ਪੱਟ ਕੇ ਦਿਖਾ, ਕਹਿੰਦੇ ਦੋ ਦੰਦ ਆ ਵੱਛੀ, ਚਾਰ ਦੰਦ ਹੈਗੀ।
ਖੀਰੀ ਆ, ਜਮਾ ਖੀਰੀ ਆ ਨਾ।
ਜਮਾ ਖੀਰੀ ਆ ਪਿਓਰ ਬਈ।
ਕਿਆ ਬਾਤ ਆ ਬਾਈ।
ਹਰੇਕ ਘਰ ਨਹੀਂ ਇਹੋ ਜਿਹਾ ਬੱਚਾ ਖੜਾ ਬਈ।
ਸਹੀ ਗੱਲ ਆ ਬਾਈ।
ਦੇਖ ਐਂ ਲੱਗਦਾ ਕਿ ਦੋ ਦੰਦ ਚਾਰ ਦੰਦ ਹੁੰਦਾ ਬੱਚਾ। ਜਮਾ ਖੀਰੀ ਆ ਜੇ, 14 ਮਹੀਨਿਆਂ ਦੀ ਉਮਰ ਆ ਜੇ ਬਈ ਸਿਰਫ।
ਸਹੀ ਗੱਲ ਆ, ਪਲੀ ਵੀ ਇੰਨੀ ਕਾ ਬਾਈ ਦੀ ਗੱਲ ਸਹੀ ਆ, ਅਗਲਾ ਕੋ ਦੰਦਾਂ 'ਚ ਪੂਰੀ ਹੋਈ ਹੋਊ ਹਨਾ।
ਪਲੀ ਵੀ ਇੰਨੀ ਕਾ ਬਈ, ਦੰਦਾਂ 'ਚ ਪਤਾ ਪੂਰੀ ਵੀ ਕਹਿ ਦੇਣ ਵਿੱਚ ਤਾਂ ਬਈ, ਇਹ ਦੋਂਦੀ ਤਾਂ ਕਹਿਣੀ ਹੈਗੀ।
ਹਾਂ ਜਮਾ।
ਬਾਕੀ ਫੇਸ ਦੇਖ ਬਈ ਬੱਚੀ ਦਾ, ਮੂੰਹੋਂ ਬੋਲਣ ਦੀ ਬਾਹਲੀ ਲੋੜ ਹੀ ਨਹੀਂ ਬੱਚੀ ਬਾਰੇ ਬਈ, ਚੀਜ਼ ਇੱਕ ਤਰ੍ਹਾਂ ਦੀ।
ਕਿਆ ਬਾਤ ਆ, ਮੂੰਹੋਂ ਬੋਲਦੀ ਆ ਨਾ। ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੂਣਾ ਬੈੜ ਦੇ ਵਿੱਚ ਫੁੱਲ ਕੁਆਲਿਟੀ ਦੇਖੋ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀਆਂ ਕਿ ਨਹੀਂ।
ਬਾਕੀ ਕੋਈ ਮੰਨ ਕੇ ਚੱਲ ਕਿੱਦੇ ਨੂੰ ਤਿਆਰ ਹੋਣਾ ਬੱਚੀ ਨੇ, ਦੱਸਣਾ ਮੈਂ ਕੋਈ ਚੀਜ਼ ਹੈਗੀ ਇੱਕ ਤਰ੍ਹਾਂ ਦੀ।
ਚੀਜ਼ ਆ ਕੋਈ ਹਨਾ।
ਕੱਦ ਦਿਖਾਈ ਡਾਕਟਰ ਕਿੰਨਾ ਬੱਚੀ ਦਾ, ਲੈ
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਤੂੰ 14 ਮਹੀਨਿਆਂ ਦੇ ਬੱਚੇ ਦਾ ਕੱਦ ਦੇਖ ਲੈ ਕਿੰਨਾ ਹੈਗਾ।
ਸਹੀ ਗੱਲ ਆ, ਕੱਦ ਫੁੱਲ ਆ, ਫੁੱਲ ਬਰੀਡ ਆ, ਦੰਦੋਂ ਖੀਰੀ ਆ, ਪ੍ਰਿੰਟ ਬੜਾ ਚੰਗਾ ਬਾਈ।
ਪ੍ਰਿੰਟ ਇੱਕ ਨੰਬਰ। ਬਾਕੀ ਤਾਂ ਦੇਖ ਕਿੰਨੀ ਸਟ੍ਰੇਟ ਆ ਬੱਚੀ ਬਈ, ਜਮਾ ਕਾਬਲ ਆ ਬਈ
ਟੀਕੇ ਦੇ ਜਮਾ ਕਾਬਲਾ, ਜਮਾ ਕਾਬਲਾ, ਜਾਣ ਸਰ ਟੀਕਾ ਲੈਣਾ, ਹੀਟ ਚ ਆਉਣ ਦੀ ਦੇਰੀ ਆ। ਝੋਲੀ ਕਿਵੇਂ ਆ?
ਜਮਾ। ਝੋਲੀ ਦੇਖ, ਚਾਰ ਹੀ ਥਣ ਹੋਣਗੇ ਬੱਚੀ ਦੇ,
ਲੈ ਬਾਈ ਚਾਰ ਹੀ ਥਣ, ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ ਲੈ।
ਦੇਖ ਲੈ ਝੋਲੀ ਇੱਕ ਨੰਬਰ ਆ ਬਈ।
ਕਿਆ ਬਾਤ ਆ, ਝੋਲੀ ਇੱਕ ਨੰਬਰ ਆ ਹਨਾ।
ਬਾਕੀ ਬੱਚੀ ਦੀਆਂ ਲੱਤਾਂ ਲੁੱਤਾਂ ਕਿੰਨੀਆਂ ਕਹਦੇ ਉਨੀਆਂ ਪੱਧਰ ਆ ਗਈਆਂ। ਬਾਕੀ ਪਿੱਠ ਪੁੜੇ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਉਨੀ ਚੰਗੀ ਆ। ਬਿਊਟੀ ਚੈੱਕ ਕਰ ਕਰਮ ਵਾਲੀ ਦੀ, ਕਿਆ ਬਾਤ ਆ ਬਾਈ।
ਤਾਂ ਹੁਣ ਕਰਕੇ ਦੇ ਬੱਚੀ
ਜਮਾ ਡਾਇਮੰਡ ਪੀਸ ਆ, ਖੀਰੀ ਆ ਦੰਦੋਂ, ਕੱਦ ਦੇਖ, ਗਰੋਥ।
ਦੰਦੋਂ ਖੀਰੀ ਆ, ਖੁੱਲੀ ਆਈ ਕਰਕੇ ਬੱਚੀ ਬਈ ਔਲ ਬਹੁਤ ਕਰਦੀ ਆ ਰੱਸੇ ਦੀ। ਬਾਕੀ ਬੱਚੀ ਦੀ ਖੜਨੀ ਖੁੜਨੀ ਇੱਥੇ ਰੋਕ ਲਈ ਲੰਬੀ ਕਰਕੇ, ਤੋਰਾ ਤਾਰਾ ਦੇ ਬੱਚੀ ਦਾ ਕਿੰਨਾ ਚੰਗਾ ਹੈਗਾ।
ਕਿਆ ਬਾਤ ਆ ਬਾਈ, ਮੂੰਹੋਂ ਬੋਲਦਾ, ਜਮਾ ਡਾਇਮੰਡ ਪੀਸ ਆ, ਬਿਊਟੀ ਚੈੱਕ ਕਰ ਹਨਾ।
ਦੇ ਖੜਨੀ ਬੱਚੀ ਦੀ ਇੱਕ ਤਰ੍ਹਾਂ ਦੀ ਵੀ ਚੀਜ਼ ਹੈਗੀ ਬੱਚੀ। ਹਾਂ, ਐਵੇਂ ਆਪਾਂ ਲੋਕਾਂ ਨੂੰ 50 55 ਮੰਗੀਏ ਕੋਈ ਫਾਇਦਾ ਨਹੀਂ ਇਹਦਾ, ਮੁੱਲ ਕਿੰਨਾ ਕਰ ਲਓ ਉਨਾ ਥੋੜਾ ਹੈਗਾ।
ਠੀਕ ਆ।
ਤੇ ਮੰਨ ਕੇ ਚੱਲ ਕੋਈ ਬਾਹਲਾ ਮੁੱਲ ਨਹੀਂ, ਜਮਾ ਜਾਇਜ਼ ਮੁੱਲ ਹੋਊ ਬੱਚੀ ਦਾ।
ਠੀਕ ਆ ਬਾਈ।
ਹਾਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਾ, ਕੋਈ 50 55 ਮੁੱਲ ਨਹੀਂ ਹੋਣਾ।
ਹਾਂ, 50 55 ਵੀ ਕਰੀ ਜਾਂਦੇ ਆਪਾਂ, ਦੇਖੀ ਜਾਂਦੇ ਆਂਗੇ ਵੀ ਕੋਈ ਇਹ ਬੱਚੇ ਦਾ ਦੇਖ ਲੈ, ਕੋਈ ਮੁੱਲ ਦੇਖ ਲੈ, ਕਿੰਨੀ ਕੁਆਲਿਟੀ ਚੰਗੀ ਹੈ ਬੱਚੇ 'ਚ। ਕੋਈ ਆਪਾਂ ਟੀਕਿਆਂ ਦੇ ਨਾਂ ਲਈ ਜਾਈਏ, ਕੋਈ ਫਾਇਦਾ ਨਹੀਂਗਾ। ਆਪਾਂ ਨੂੰ ਪਤਾ ਹੀ ਹੁਣ ਕਿੰਨੇ ਕੁ ਚੰਗੇ ਟੀਕੇ ਦੀ ਬੱਚੀ ਹੈਗੀ।
ਸਹੀ ਗੱਲ ਆ ਬਾਈ।
ਸੀਮਨ ਟੇਲ ਸਾਰੀ ਦਿੱਤੀ ਆ ਬੰਦੇ ਨੇ, ਕਿੰਨਾ ਤੋਂ ਲਈ ਹੈਗੀ। ਆਪਾਂ ਜਮਾ ਨਹੀਂ ਕਹਿ ਕੇ ਦੇਣੀ ਵੀ ਕਿਹੜੇ ਸੀਮਨ ਦੀ ਹੈ, ਕਿੰਨਾ ਮਦਰ ਕਾਰਡ ਹੈਗਾ, ਕੁਛ ਨਹੀਂ ਕਹਿਣਾ। ਬਾਕੀ ਲੈਗ ਸਕੋਰ, ਬਾਕੀ ਸਾਈਡਾਂ ਸੁਡਾਂ ਦੇਖ ਲੈ ਬੱਚੀ।
ਕਿਆ ਬਾਤ ਹੈ।
ਅੰਤ ਮੁੱਕੇ ਪਿਆ ਬੱਚੀ ਦੇ ਬਰੀਡ ਦੇ ਤਾਂ ਬਈ।
ਮੈਂ ਕਹਿੰਦਾ ਜਿੰਨਾ ਬੋਲ ਲਏ ਉਹਨਾਂ
ਉਹਨਾਂ ਥੋੜਾ। ਬਾਕੀ ਫੇਸ ਫੂਸ ਬੱਚੀ ਦੀ, ਖੜਨੀ ਖੁੜਨੀ ਕਿੰਨੀ ਕਹਦੇ ਉਨੀ ਚੰਗੀ ਆ। ਬਾਕੀ ਤਾਹਾਂ ਤੋਂ ਦੇਖ ਡਾਕਟਰ ਕਿੰਨੀ ਸਟ੍ਰੇਟ ਹੈਗੀ।
ਪੱਧਰ ਆ ਬਾਈ, ਕਿਆ ਬਾਤ ਹੈ। ਬਾਕੀ ਬਰੀਕ ਵੀ ਆ।
ਬਰੀਕ ਬਹੁਤ ਆ, ਬਾਕੀ ਝੋਲੀ ਚਾਰ ਥਣ ਹੋਣੇ ਕਿਸੇ ਬੱਚੀ ਦੇ ਫੋਟ ਸਾਂਗ ਕੋਈ ਆਪਣੀ ਹੈਗੀ ਉਹ।
ਸਹੀ ਗੱਲ ਆ ਬਾਈ, ਐ ਨਹੀਂ ਵੀ ਕੋਈ ਦੁੱਪੜ ਜੀ ਆ, ਜਮਾ ਬਰੀਕ ਆ ਬਾਈ।
ਬਾਈ ਕਿਹੜੇ ਬੰਦੇ ਕੋਲੇ ਬਾਗੀ ਯਾਦ ਰੱਖੂ ਅਗਲਾ ਵੀ ਕੋਈ ਚੀਜ਼ ਲਈ ਸੀਗੀ।
ਯਾਦ ਸਹੀ ਗੱਲ ਆ ਬਾਈ। ਓਕੇ ਆ ਬਾਈ, ਕੋਕਾ ਪੀਸ ਆ ਜਮਾ, ਬਸ ਸਿਰਾ ਹੀ ਆ ਬਾਈ।
ਹਾਂ ਵੀ।
ਅੱਗੇ 2 ਨੰਬਰ।
ਇਹ ਵੀ ਦੰਦੋਂ ਖੀਰੀ ਹੈਗੀ, ਪਹਿਲਾਂ ਦਿਖਾ ਦੇ। ਕੋਈ ਦੋਂਦੀ ਨੀ ਲੱਗਦੀ, ਇਹ ਵੀ ਐ ਵੀ ਦੋ ਚਾਰ ਦੰਦ ਹੋਊਗੀ। ਦੇਖ ਬੱਚਾ।
ਲੈ ਬਾਈ, ਦੰਦ ਪੱਟ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ ਬਾਈ ਕਹਿੰਦਾ। ਥੋੜਾ ਧੱਕਾ ਕਰਦੇ, ਪਲੀ ਵੀ ਆ, ਜਾਨ ਵਾਲੀ ਵਹਿੜ ਆ, ਦੱਸਦੀ ਆ ਵੀ ਖਰਾਕ ਇਹ ਖਾਦੀ ਵੀ ਆ ਕਿ ਲੈ।
ਖਾਦੀ ਵਾ, ਦੇਖ ਲੈ। ਪਿਓਰ ਖੀਰੀ ਆ ਜਮਾ।
ਠੀਕ ਆ।
ਬਾਕੀ ਇਹਦਾ 28 29 ਦਿਨ ਹੋ ਗਏ ਟੀਕਾ ਲੱਗੇ ਨੂੰ ਬਈ।
ਠੀਕ ਆ।
ਝੋਲੀ ਦੇਖੀ, ਐ ਲੱਗਦੇ ਕਿਵੇਂ 4 ਮਹੀਨੇ ਗੱਭਣ ਵੱਛੀ ਦੀ ਹੁੰਦੀ ਹੈਗੀ।
ਲੈ, ਕਿਆ ਬਾਤ ਆ, ਜਮਾ ਗੱਭਣ ਵਾਲੀ ਝੋਲੀ ਆ।
ਗੱਭਣ ਵਾਲੀ ਆ, ਲੱਗਦੇ ਆ ਕਿਵੇਂ 4 ਮਹੀਨੇ ਗੱਭਣ ਹੁੰਦੀ ਆ ਵੱਛੀ।
ਆਰਡਰ ਬਣਾਈ ਬੈਠੀ ਆ।
ਹਾਂ।
ਕਿਆ ਬਾਤ।
ਇਹਦੇ ਮੰਨ ਕੇ 28 29 ਦਿਨ ਹੋ ਗਏ ਜੇ ਸੀਮਨ ਲੱਗੇ ਨੂੰ।
ਠੀਕ ਆ।
ਬਾਕੀ ਕੱਦ, ਪ੍ਰਿੰਟ, ਵਜਨ ਬੁਜਨ ਕਿੰਨਾ ਕਹਦੇ ਵੱਛੀ ਦਾ ਉਹਨਾਂ ਹੈਗਾ।
ਉਹਨਾਂ ਹੈਗਾ, ਕਿਆ।
ਬਾਕੀ ਵੱਛੀ ਦਾ ਫੇਸ ਬਿਊਟੀ ਦਿਖਾ ਡਾਕਟਰ।
ਪਲੀ ਵੀ ਬਹੁਤ ਆ ਯਾਰ ਹਨਾ, ਪੂਰੀ ਜਾਨ ਵਾਲੀ ਆ, ਪਲੀ ਵੀ ਫੁੱਲ।
ਇੱਕ ਤਰ੍ਹਾਂ ਦੀ ਵੀ ਮੰਨ ਕੇ ਗਾਂ ਇਹ ਬਣੀ ਖੜੀ ਹੈਗੀ।
ਸਹੀ ਗੱਲ।
ਦੰਦੋਂ ਖੀਰੀ ਹੈਗੀ, ਕੱਦ ਦੇਖ ਡਾਕਟਰ ਬੱਚੇ ਦਾ ਖੜਾ ਲਈ।
ਕਿਆ ਬਾਤ ਆ ਬਈ, ਸਿਰਾ ਆ, ਇੱਕ ਦੂਜੀ ਤੋਂ
ਜਮਾ ਇੱਕ ਦੂਜੇ ਤੋਂ ਵੱਧ ਕੇ ਆ ਡਾਕਟਰ। ਖੁੱਲੀਆਂ ਬੱਚੀਆਂ ਆਈਆਂ ਬਈ ਜਮਾ। ਦੇਖ ਲੈ ਝੋਲੀ ਪੂਰੀ ਰੁੱਗ ਝੋਲੀ ਦਾ ਦਿਖਾਉਂਦੀ ਹੈਗੀ।
ਸਹੀ ਗੱਲ।
ਬਾਕੀ ਕੱਦ ਕੁੱਦ ਬੱਚੀ ਦੀ, ਫੇਸ ਬਿਊਟੀ, ਪਿੱਛੋਂ ਪਿੱਠ ਪੁੱਠ ਦਿਖਾ ਦੇ ਕਿੰਨਾ ਵਜਨ ਹੈਗਾ।
ਕਿਆ ਬਾਤ।
ਗੋਲ ਪਈ ਆ ਬਈ ਜਮਾ, ਕਿਸੇ ਪਾਸੋਂ ਲਿੱਸੀ ਲੈਵੀਂ ਨਹੀਂ ਬੱਚੀ।
ਗੱਲ ਆ, ਜਮਾ ਗੋਲ ਪਈ ਆ, ਚਾਰ ਸਪੇਰੇ ਤੋਂ ਲਿੱਸੀ ਲਾਵੀਂ ਤਾਂ ਹੈ ਹੀ ਨਹੀਂ।
ਕਿਸੇ ਪਾਸਿਓਂ ਵੀ ਨਹੀਂ ਬਈ।
ਬਿਊਟੀ ਇੱਕ ਨੰਬਰ ਆ, ਪ੍ਰਿੰਟ ਪੂਰੀ ਪਲੀ ਵੀ ਜਾਤ ਵਾਲੀ ਬੱਚੀ ਆ।
ਬਾਕੀ ਐ ਨੀ ਵੀ ਲੱਤਾਂ ਆਈਆਂ ਭਿੜੀ ਜਾਣ ਬੱਚਿਆਂ ਦੀਆਂ, ਉਹਦਾ ਕੋਈ ਫਾਇਦਾ ਨਹੀਂਗਾ।
ਦੇਖੀ ਬਾਈ ਪੱਟ ਕਿਵੇਂ ਪਏ ਆ ਹਨਾ।
ਦੇਖ ਲੈ ਹਾਂ, ਲੱਤਾਂ ਲੁੱਤਾਂ ਦੇਖ ਲੈ, ਬਾਕੀ ਦੇਖ ਲੈ, ਫੇਸ ਦਿਖਾ ਦੇ ਪਹਿਲਾਂ ਬੱਚੀ ਦਾ ਵੀ ਦੇਖ।
ਦਿਖਾ ਦੇ ਬੋਦੀ ਬਾਦੀ, ਕੰਨ ਦੇਖ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਕਿ ਨਹੀਂ?
ਬਾਕੀ ਕੱਦ ਦਿਖਾ ਦੇ ਬਈ, ਕੱਦ ਦੇਖ ਲੈ, ਕੋਈ ਛੋਟੀ ਨਾ ਮੰਨਿਆ ਬੱਚਾ ਆਇਆ ਕੋਈ, ਪੂਰਾ ਫੁੱਲ ਕੱਦ ਹੈਗਾ।
ਫੁੱਲ ਕੱਦ ਆ, ਪੂਰੀ ਪਲੀ ਵੀ ਆ।
ਬਾਕੀ ਵਜਨ ਦੇਖ ਲੈ ਪਿਆ ਗੋਲ, ਜੇ ਗੱਬਣ ਨਿਕਲੇ ਆਪਾਂ ਨੂੰ ਵੀ ਪਤਾ ਬੱਚੀ ਕਿੰਨੇ ਰੁਪਈਆਂ ਦੀ ਹੈਗੀ।
ਕਿੰਨੇ ਰੁਪਈਆਂ ਦੀ ਆ, ਸਹੀ ਗੱਲ ਆ।
ਮੁੱਲ ਖਾਲੀਆਂ ਵਾਲਾ, ਉਹ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ। ਕਿ ਮੈਂ ਝੋਲੀ ਝਾਲੀ ਐ ਲੱਗਦਾ ਬੱਚੀ ਕੋਈ 4 4.5 ਮਹੀਨੇ ਗੱਬਣ ਹੁੰਦੀ ਹੈਗੀ।
ਸਹੀ ਗੱਲ ਆ ਬਾਈ।
ਬਾਕੀ ਕੱਦ ਪ੍ਰਿੰਟ ਵਾਲੀ ਆ, ਸਟ੍ਰੇਟ ਦੇਖ ਲੈ ਕਿੰਨੀ ਆ, ਪਿੱਠ ਪੁੜਾ ਦਿਖਾ ਦੇ ਵੀ ਕਿੰਨਾ ਚੰਗਾ ਮਗਰੋਂ।
ਮੁੱਲ ਜਾਇਜ਼ ਹੋਊ ਬਾਈ?
ਮੁੱਲ ਜਮਾ ਜਾਇਜ਼ ਹੋਊ ਬੱਚੀਆਂ ਦੇ ਹਿਸਾਬ ਨਾਲ ਵੀ।
ਐ ਲੋਕਾਂ ਵਾਂਗੂ ਵੱਧ ਮੰਗੀ ਜਾਗੇ, ਕੋਈ ਫਾਇਦਾ ਨਹੀਂਗਾ।
ਝੋਲੀ ਤਾਂ ਬਾਹਲੀ ਕਮਾਲ ਦੀ ਆ।
ਹਾਂ, ਬੱਚੀ ਨੇ ਵੀ ਕਿਤੇ ਤਿਆਰ ਹੋਣਾ, ਦੱਸਣਾ ਵੀ ਚੀਜ਼ਾਂ ਦੋਨੇ ਬੱਚੀਆਂ ਇੱਕ ਤਰ੍ਹਾਂ
ਸਟਾਰਟਿੰਗ ਇੰਨੀ ਚੰਗੀ ਆ ਹਨਾ, ਬੱਚੀ ਨੇ ਕਿਤੇ ਦੀ ਕਿਤੇ ਜਾਣਾ।
ਡਾਇਮੰਡ ਪੀਸ ਆ, ਸੀਮਨ ਟੇਲ ਦੁੰਨਾਂ ਦੀ ਹੈਗੀ ਆ ਵੀ, ਆਪਾਂ ਸੀਮਨ ਟੇਲ ਕਿਸੇ ਬੱਚੀ ਦੀ ਨਹੀਂ ਦੱਸਣੀ।
ਠੀਕ ਆ ਬਾਈ।
ਰਿਕਾਰਡ ਬਹੁਤ ਚੰਗਾ ਇਹਦਾ ਵੀ, ਸੀਮਨ ਬਹੁਤ ਚੰਗਾ ਹੈ। ਬਾਕੀ ਫੇਸ ਬਿਊਟੀ, ਸਟ੍ਰੇਟ ਫਰੂਟ, ਬਾਕੀ ਪੈਰਾਂ 'ਚ ਦਿਖਾ ਦੇ, ਕੋਈ ਐ ਨਹੀਂ ਲੱਤਾਂ ਜਾਂ ਵਿੰਗੀਆਂ ਜਾਂ ਭਿੜੀ ਜਾਂਦੀਆਂ, ਕੋਈ ਬੱਚੀਆਂ ਜੋ ਨਹੀਂ ਗਾ ਚੱਕਰ।
ਸਹੀ ਗੱਲ ਆ, ਪੂਰੀਆਂ ਪੱਧਰ ਆ ਨਾ।
ਤੇ ਵਜਣ ਦੇ ਬੱਚੀ ਦਾ।
ਕਿਆ ਬਾਤ ਹੈ ਯਾਰ, ਪਲੀ ਵੀ ਦੇਖ ਹਨਾ।
ਹਾਂ, ਦੰਦੋਂ ਖੀਰੀ ਆ, 14 ਮਹੀਨੇ 15 ਇਹਦੀ ਏਜ ਹੈਗੀ ਬੱਚੀ ਦੀ।
ਬਿਊਟੀ ਚੈੱਕ ਕਰ ਓਕੇ ਬਾਈ, ਉਮਰ ਜਮਾ ਛੋਟੀ ਆ, ਜਮਾ ਡਾਇਮੰਡ ਪੀਸ ਆ, ਇੱਕ ਦੂਜੀ ਤੋਂ ਵੱਧ ਇਹਦੀ ਕਿੰਨੀ ਉਮਰ ਆ ਭਰਾ?
ਵੱਧ ਕੇ ਆ ਬਈ। ਇਹ ਵੀ ਦੋ ਦੰਦ ਦਾ ਮੂੰਹੋਂ। ਇਹਦੇ 32 33 ਦਿਨ ਹੋ ਗਏ ਟੀਕਾ ਭਰਾਏ ਨੂੰ ਅੱਜ।
ਠੀਕ ਆ। ਠੀਕ ਆ।
ਲੈ ਇਹ ਵੀ ਦਿਖਾ ਦੇਣੀ ਹੈਗੀ, ਐਵੇਂ ਖੀਰੀ ਕਹੀਏ ਕੋਈ ਫਾਇਦਾ ਨਹੀਂ ਹਲਾ।
ਸਹੀ ਗੱਲ।
ਦੋ ਦੰਦ ਦਾ ਮੂੰਹ।
ਕਿਆ ਬਾਤ ਆ।
ਬਾਕੀ ਬੱਚੀ ਦੀ ਦੇਖੀ ਡਾਕਟਰ, ਕਰੈਕਟਰ ਦੇਖ ਕਿੰਨੇ ਚੰਗਾ, ਫੇਸ ਬਿਊਟੀ, ਕੱਦ ਕੁੱਦ ਬੱਚੀ ਦਾ ਕਿੰਨਾ ਕਹਦੇ ਓਨਾ ਚੰਗਾ ਗੱਲ ਹੈ।
ਕਿਆ ਬਾਤ ਆ, ਹਨਾ? ਓਨਾ ਚੰਗਾ ਹਨਾ, ਸਹੀ ਗੱਲ।
ਦੇਖ ਬੱਚਾ, ਬਾਕੀ ਝੋਲੀ ਦਿਖਾ ਦੇ, ਗੱਬਣਾ ਵਰਗੀ ਝੋਲੀ ਹੈ ਇਹਦੀ ਬੱਚੀ ਦੀ।
ਗੱਬਣ ਲੈ, ਚਾਰ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਬਲ ਬੁਲ ਪੂਰੇ ਆ।
ਬਹੁਤ ਨਹੀਂ ਆਇਆ। ਬਾਕੀ ਡਾਕਟਰ ਐਂ ਦੇਖ ਤਾਹਾਂ ਤੋਂ ਪੱਧਰ ਪੁੱਧਰ ਬੱਚੀ ਦੀ, ਖੜਨੀ ਖੁੜਨੀ।
ਬਰੀਕ ਹੈ ਵੀ ਬਹੁਤ।
ਬਰੀਕ ਬਹੁਤ ਨਹੀਂ ਆਇਆ। ਬਾਕੀ ਡਾਕਟਰ ਫੇਸ ਬਿਊਟੀ, ਬੋਦੀ ਵਾਲੀਆਂ ਬੱਚੀਆਂ ਆਈਆਂ ਸਾਰੀਆਂ।
ਸਹੀ ਗੱਲ ਹੈ, ਲੈ ਬੋਦੀ ਵਾਦੀ ਪੂਰੀ।
ਬਾਕੀ ਆਹ ਦੇ ਤਾਹਾਂ ਤੋਂ ਕਿੰਨੀ ਪੱਧਰ ਹੈਗੀਆਂ, ਢੂਹੇ ਚੱਕੀ ਜਾਣ, ਆਪਾਂ ਪੱਧਰ ਕਹੀਏ ਢੂਹੇ ਚੱਕਦੇ ਆ, ਦੋ ਗਲੀਆਂ ਨੂੰ ਜਾਤ ਵਾਲੀਆਂ ਕਹੀਏ, ਉਹਨਾਂ ਦਾ ਕੋਈ ਫਾਇਦਾ ਨਹੀਂਗਾ।
ਫਾਇਦਾ ਨਹੀਂਗਾ।
ਹਾਂ, ਬਾਕੀ ਪਿੱਠ ਪੂੜੇ ਦੀ ਕਿੰਨੀ ਕਹਦੇ ਉਨੀ ਚੰਗੀ ਆ। ਬਾਕੀ ਮਗਰੋਂ ਝੋਲੀ ਝਾਲੀ ਦਿਖਾ ਦੇ, ਗੱਬਣਾ ਵਰਗੀ ਝੋਲੀ ਦੇ ਡਾਕਟਰ।
ਝੋਲੀ ਦੇਖੋ ਕਿੰਨੀ ਕਮਾਲ ਹੈ, ਕੱਲਾ
ਜੇ ਮੰਨ ਕੇ ਚੱਲ ਡਾਕਟਰ ਦੁੰਨੇ ਬੱਚੇ ਗੱਬਣ ਨਿਕਲਦੇ ਹੈਗੇ, ਆਪਾਂ ਨੂੰ ਪਤਾ ਹੈਗਾ ਕਿੰਨੇ ਕਿੰਨੇ ਰੁਪਈਆਂ ਦੇ ਬੱਚੇ ਆ।
ਸਹੀ ਗੱਲ ਆ ਬਾਈ।
ਬਾਕੀ ਛੋਟੀ ਇਹ ਵੀ ਨਹੀਂ ਕੋਈ ਵੀ।
ਸਹੀ ਗੱਲ।
ਕੱਦ ਬੈੱਡ ਪੂਰਾ ਫੁੱਲ ਹੈਗਾ, ਦੇਖ ਲੈ।
ਬਰੀਡ ਫੁੱਲ ਆ, ਕੱਦ ਫੁੱਲ ਆ, ਬਾਕੀ ਇੱਕ ਨੰਬਰ
ਜਾਤ ਨਸਲ ਬਹੁਤ ਆ ਬੱਚੀ ਦੀ। ਬਾਕੀ ਪੈਰਾਂ ਪੂਰਾਂ ਹੀ ਦਿਖਾ ਦੇ ਕਿੰਨੀਆਂ ਸਿੱਧੀਆਂ ਲੱਤਾਂ ਲੁੱਤਾਂ, ਐ ਨੀ ਕੋਈ ਵਿੰਗੀਆਂ ਜਾਂ ਲੱਤਾਂ ਦੀਆਂ ਖੁੱਚਾਂ ਜਾਂ ਭਿੜੀ ਜਾਣੀਆਂ, ਕੋਈ ਫਾਇਦਾ ਨਹੀਂਗਾ। ਬਾਕੀ ਪਿੱਛੋਂ ਪਿੱਛੋਂ ਡੱਬ ਪ੍ਰਿੰਟ ਵਾਲੀ ਬੱਚੀ ਆ ਪੂਰੀ, ਲੂਈ ਲਾਈ ਦੇਖ ਲੈ ਕਿੰਨੀ ਚੰਗੀ ਲੱਗੀ ਆ ਬੱਚੇ ਦੇ।
ਮੁੱਲ ਜਾਇਜ਼ ਹੋਊ ਭਰਾ?
ਮੁੱਲ ਜਮਾ ਜਾਇਜ਼ ਹੋਵੇ, ਜਾਇਜ਼ ਵੀ ਨਹੀਂ, ਜਮਾ ਜਾਇਜ਼ ਹੋਊਗਾ।
ਚੱਕ ਬਾਈ, ਬਾਈ ਕਹਿੰਦਾ ਆਫਰਾਂ ਹੀ ਦੇਣੀਆਂ ਨੇ, ਮੁੱਲ ਜਮਾ ਜਾਇਜ਼ ਹੋਣਾਗਾ।
ਆ ਜਾ।
ਅੱਗੇ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਵੱਛੀ ਦੇ ਤਾਂ ਬਾਈ ਕਹਿੰਦਾ ਜੇ ਕੋਈ ਆਪਾਂ ਨੂੰ ਭਾਜੇ ਨਾਲ ਕੋਈ ਚੰਗੀ ਮਿਲਦੀ ਹੈ ਤਾਂ ਲੈਣਾ, ਨਹੀਂ
ਹਾਂ, ਨਹੀਂ ਆਪਣਾ ਗਾਈਆਂ ਦਾ ਕੰਮ ਹੀ ਆ ਵੱਧ ਵੀ, ਤੇ ਕੋਈ ਬੱਚਾ ਚੰਗਾ ਮਿਲਦਾ ਉਹੀ ਲੈਣਾ, ਐ ਨਹੀਂ ਵੀ ਲੈ ਲੈ ਬੰਨੀ ਜਾਣੇ ਹੈਗੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਰੀਡ ਦੇਖ, ਇੱਕ ਨੰਬਰ ਆ ਗਈ, ਕਿਆ ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਲੈ ਫੇਸ
ਖੜਨੀ ਭਾਈ ਦੀਆਂ ਖੁੱਲੀਆਂ ਆਈਆਂ ਕਰਕੇ।
ਸਹੀ ਗੱਲ ਆ, ਥੋੜਾ ਧੱਕਾ ਜ਼ਰੂਰ ਕਰਦੀਆਂ, ਬਾਕੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਵੱਡੀ ਗੱਲ।
ਦੇਖ ਲੈ ਬਾਕੀ ਖੜਨੀ ਖੁੜਨੀ ਬੱਚੇ ਦੀ ਕਿੰਨੀ ਚੰਗੀ ਆ ਬਈ। ਬਾਕੀ ਐ ਦੇਖ ਲੈ ਤਾਂ ਜਮਾ ਸਟ੍ਰੇਟ ਪਈ ਆ, ਦੇਖ ਬੱਚਾ।
ਦੇਖੀ ਲੈ, ਖੜਨੀ ਦੇਖੀ ਇੱਕ
ਕਿੰਨੀ ਚੰਗੀ ਹੈਗੀ, ਦੇਖ ਲੈ।
ਕਿਆ
ਬੱਚੀਆਂ ਇੱਕ ਦੂਜੇ ਤੋਂ ਵੱਧ ਕੇ ਆਈਆਂ, ਕੋਈ ਬੱਚਾ ਐ ਨਹੀਂਗਾ ਵੀ ਦੋਗਲਾ ਜਾਗਾ।
ਸਹੀ ਗੱਲ।
ਆਪਾਂ ਜਾਤ ਲਿਆ। ਝੋਲੀ ਦੇਖ ਲੈ ਬੱਚੀ ਨੇ, ਝੋਲੀ ਇਹਨੇ ਹੀ ਪੱਟ ਲਈ।
ਸਹੀ ਗੱਲ ਆ।
ਡੜੰਗੇ ਲਾਉਂਦੀਆਂ ਬਈ।
ਬਾਕੀ ਸੀਮਨ ਦੇ ਬਾਈ ਨੇ ਦੱਸਿਆ ਵੀ ਲੱਗਿਆ ਵਾ ਤੇ ਜੇ ਗੱਭਣ ਨਿਕਲੇ ਬਾਈ ਦੀ ਗੱਲ ਸਹੀ ਆ, ਚੰਗੇ
ਅੱਗੇ ਆਪਾਂ ਡਾਕਟਰ ਕਰੇ ਵੀਡੀਓ ਪਾਈ ਸੀ ਦੋ ਦੰਦ ਬੱਚੀਆਂ ਦੀ।
ਠੀਕ ਆ।
ਦੋਨੇ ਬੱਚੀਆਂ ਆਪਣੇ ਇੱਥੇ ਨੇੜੇ ਗਈਆਂ, ਆਪਣੇ ਗਮਾਂਡ ਪਿੰਡ 'ਚ ਦੋਨੇ ਬੱਚੀਆਂ ਗੱਭਣ ਨਿਕਲੀਆਂ ਉਹ।
ਫੇਰ ਲੈ ਹਨਾ।
ਹਾਂ ਬਈ।
ਅੱਗੇ ਬਾਈ ਲਾਸਟ ਤੇ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਹੋਊਗੀ 5 ਤੋਂ 6 ਮਹੀਨਿਆਂ ਦੀ।
5 ਤੋਂ 6 ਮਹੀਨੇ।
ਝੋਲੀ ਦਿਖਾ ਦੇ ਡਾਕਟਰ ਬੱਚੇ ਦੀ।
ਯਾਰ ਕਿਆ ਬਾਤ ਆ, ਦੂਰੋਂ ਹੀ ਪਤਾ ਲੱਗਦਾ ਝੋਲੀ ਦਾ ਤਾਂ ਹਨਾ।
ਝੋਲੀ ਦਾ।
ਕੁਆਲਿਟੀ ਦੇਖ ਤੂੰ ਬੱਚੇ ਦੀ।
ਦੇ।
ਲੈ ਕਿਆ ਬਾਤ ਹੈ।
ਝੋਲੀ ਦੇਖੀ।
ਮੈਂ ਕਹਿੰਦਾ
ਲੈ ਕਿਵੇਂ ਐਂ ਲੱਗਦਾ ਕਿ ਗੱਭਣ ਬੱਚੀ ਦਿੰਦੀ ਆ।
ਗੱਭਣ ਨਹੀਂ ਹੁੰਦੀ।
ਚਾਰ ਹੀ ਥਣ ਆ, ਕੋਈ ਫੋਟ ਸਾਂਗ ਨਹੀਂ। ਝੋਲੀ ਦੇਖ ਲੈ।
ਦੇਖ ਪੂਰੇ ਆ ਹੁਣ ਇਹਦੇ।
ਬਾਕੀ ਬੱਚਾ ਇਹ ਵੀ ਦਿਖਾ ਦੇ ਡਾਕਟਰ, ਕਿੰਨਾ ਤਾਹਾਂ ਤੋਂ ਪੱਧਰ ਪੁੱਧਰ ਹੈਗਾ। ਬਾਕੀ ਫੇਸ ਬਿਊਟੀ ਦਿਖਾ ਬੱਚੇ ਦੀ।
ਬਰੀਡ ਚੈੱਕ ਕਰ ਬੱਚੇ ਦੀ ਤੂੰ। ਬੋਦੀ ਬਾਦੀ ਪੂਰੀ ਲੈ ਜਮਾ।
ਪੱਧਰ ਪੁੱਧਰ ਦਿਖਾ ਦੇ। ਭਾ ਇਹਦਾ ਇੰਨਾ ਕਿ ਜਾਇਜ਼ ਹੋਊਗਾ, ਨਜਾਇਜ਼ ਜਾਇਜ਼ ਹੋਊਗਾ ਬਈ।
ਠੀਕ ਆ।
ਹਾਂ।
ਭਾ ਬਾਈ
ਬਾਕੀ ਫੇਸ ਬਿਊਟੀ ਬੱਚੇ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ। ਬਾਕੀ ਤੋਰਾ ਤਾਰਾ ਦੇਖੀ।
ਬਰੀਡ ਕਿਆ ਬਾਤ ਆ ਬਾਈ।
ਦੱਸਦਾ ਵੀ ਖਾਦਾ ਵਾ ਸਮਾਨ।
ਤੋਰਾ ਚੈੱਕ ਕਰੋ ਬਾਈ, ਝੋਲੀ ਇੱਕ ਨੰਬਰ, ਪ੍ਰਿੰਟ ਪ੍ਰੁੰਟ ਚੰਗਾ। ਲੈ ਕੁਆਲਿਟੀ ਦੱਸਦੀ ਹੈ ਕਿ ਨਹੀਂ?
ਹਾਂ ਬਈ।
ਕਿਆ ਪ੍ਰਿੰਟ।
ਦੇਖ ਲੈ ਬੱਚਾ ਕਿੰਨਾ ਚੰਗਾ ਹੈਗਾ। ਤਾਹਾਂ ਤੁਹਾਂ ਤੇ ਵੀ ਬਹੁਤ ਪੱਧਰ ਹੈਗਾ। ਬਾਕੀ ਬੱਚੇ ਦੀ ਖੜਨੀ ਖੁੜਨੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਉਨੀ ਚੰਗੀ ਹੈ। ਲੈ ਕਿਆ ਬਾਤ ਆ ਬਾਈ।
ਤਾਹਾਂ ਤੁਹਾਂ ਦੇਖ ਲੈ, ਤੁਰਦੀਆਂ ਹੈਗੀਆਂ ਢੂੰਆਂ ਢਾਈਆਂ, ਭੋਰਾ ਨਹੀਂ ਕਿਸੇ ਬੱਚੀ ਨੇ ਵੀ ਚੱਕਣੀ। ਤਾਹਾਂ ਤੋਂ ਐ ਪੰਗਾ ਜਮਾ ਪੱਧਰ।
ਜਮਾ ਪੱਧਰ ਹਨਾ।
ਹਾਂ ਬਈ।
ਬੱਚਾ ਬਹੁਤ ਚੰਗਾ ਯਾਰ, ਹਜੇ ਉਮਰ ਛੋਟੀ ਆ ਇਹਦੀ ਤਾਂ।
ਉਮਰ ਬਹੁਤ ਛੋਟੇ, ਝੋਲੀ ਦੇਖ ਲੈ ਕਿੰਨੀ ਹੈਗੀ।
ਰੰਗ ਦਿਖਾਊਗਾ ਹਜੇ ਤਾਂ।
ਇਹ ਰੰਗ ਕੱਢਣਾ ਵੀ ਇਹ ਤਾਂ ਦੇਖ ਲੈ।
ਫੇਸ ਦੀ ਬਿਊਟੀ ਲੈ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੱਚੀ 'ਚ।
ਬਾਕੀ ਬੱਚੀ ਤੇ ਖੜਨੀ ਖੁੜਨੀ ਕਿੰਨੀ ਕਹਦੇ ਉਨੀ ਚੰਗੀ ਹੈਗੀ। ਬਾਕੀ ਦੇਖ ਲੈ ਸਟ੍ਰੇਟ ਸੂਟ ਲੱਤਾਂ ਲੁੱਤਾਂ ਦੀ। ਮਗਰੋਂ ਦਿਖਾਏ ਡਾਕਟਰ, ਐ ਨਹੀਂ ਕੋਈ ਲਿੱਸੜ ਜਾ ਬੱਚਾ ਹੈਗਾ, ਐ ਜੇ ਲੱਤਾਂ ਜਾਂ ਭਿੜੀਆਂ ਦੀਆਂ, ਵਜਨ ਚ ਆ ਪੂਰਾ।
ਸਹੀ ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦਾ।
ਦੇਖ ਲਾ। ਦੰਦੋਂ ਇਹ ਵੀ ਦਿਖਾ ਦੇ ਵੀ ਫੇਰ ਕਹਿ ਦੇਣ ਦੋ ਦੰਦ ਹੈ ਕਿ ਦੰਦੋਂ। ਦੇਖ ਲਾ ਲੈ।
ਲੈ।
ਖੀਰਾ ਹੀ ਇਹ ਹੈਗਾ।
ਜਮਾ ਖੀਰਾ ਬੱਚਾ ਬਾਈ। ਬਿਊਟੀ ਇੱਕ ਨੰਬਰ ਆ, ਬੋਦੀ ਇੱਕ ਨੰਬਰ ਆ, ਥਣ ਝੋਲੀ ਦਿਖਾਤੀ, ਬਲ ਬੁਲ ਫੁੱਲ ਆ ਬਾਈ। ਜਿਵੇਂ
ਇੱਕ ਦੂਜੇ ਤੋਂ ਵੱਧ ਕੇ ਆ ਬੱਚੀਆਂ ਬਈ ਅੱਜ ਤਾਂ।
ਕੁਆਲਿਟੀ ਇੱਕ ਨੰਬਰ, ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਰੱਖੂਗਾ।
ਜਮਾ ਜਾਇਜ਼ ਹੋਣਗੇ
ਬਈ। ਜਾਇਜ਼ ਹੀ ਕਰਦਾ ਹੁੰਦਾਗਾ। ਇਹ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਆਹ ਬੱਚੀ ਦਾ ਜਿਵੇਂ ਕੋਈ ਅੰਤ ਆ ਬਈ, ਝੋਲੀ ਝਾਲੀ ਇੱਕ ਨੰਬਰ ਆ।
ਆਹ ਦੇਖ ਲੈ, ਇਹਦਾ ਅੰਤ ਮੁੱਕੇ ਪਿਆ। ਕੋਈ 60 65 ਵੀ ਮੰਗ ਲਓ, ਉਹ ਵੀ ਥੋੜਾ ਬੱਚੀ ਦਾ ਇਹਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਧੰਨਵਾਦ।